ਬਜ਼ੀਰ ਨਹੀਂ ਹੈਗਾ ਇਹ ਤਾਂ ਖਾਚ ਹੈ ਇਹ ਤਾਂ ਇੱਕ ਮਸੰਦ ਪੈਦਾ ਹੋ ਗਿਆ ਇਹ ਸਾਡੇ ਗ੍ਰੰਥ ਸਾਹਿਬ ਨੂੰ ਗੁਰੂ ਮਹਾਰਾਜ ਨੂੰ ਕਲੰਕ ਲਾ ਰਹੇ ਹੈਗੇ ਅੱਜ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਜਲਦੀ ਨਾਲ ਵਾਇਰਲ ਹੋ ਰਹੀ ਆ ਇੱਕ ਮਸੰਦ ਉਹ ਨਹੀਂ ਬਜ਼ੀਰ ਨਹੀਂ ਬਜ਼ੀਰ ਜਿਹੜਾ ਕਹਿੰਦੇ ਨੇ ਨਾ ਮਹਾਰਾਜ ਦਾ ਬਜ਼ੀਰ ਹੁੰਦਾ ਉਹ ਬਜ਼ੀਰ ਨੇ ਉਹ ਮਸੰਦ ਨੇ ਐਡੀ ਘਟਨਾ ਕੀਤੀ ਹੈਗੀ ਆ ਜੋ ਵੀ ਬਖਸ਼ਨਹਾਰ ਨਹੀਂ ਹੈਗਾਗਾ ਉਹਨੇ ਸਾਡੇ ਜਿਹੜੇ ਸਿੱਖ ਕੌਮ ਸਿੱਖ ਜਿਹੜੇ ਹੈਗੇ ਜਹੇਬੰਦੀਆਂ ਦੇ ਦਿਨੋਂ ਇੰਨੀ ਇੱਕ ਠੋਸ ਠੇਸ ਪਚਾਈ ਹੈਗੀ ਆ ਜੋ ਕੀ ਉਹ ਬਕਸਨ ਹਾਰ ਨਹੀਂ ਹੈਗਾ ਉਹ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਉਹ ਤੇ ਜਿੱਥੇ ਵੀ ਸਾਨੂੰ ਪਤਾ ਨਹੀਂ ਲੱਗਦਾ ਪਿਆ ਵੀ ਹੈ ਕਿੱਥੇ ਦਾ ਕਿੱਥੋਂ ਦਾ ਨਹੀਂ ਜੇ ਸਾਨੂੰ ਪਤਾ ਲੱਗਦਾ ਇੱਕ ਗਵਰਨਮੈਂਟ ਦੇ ਫੜ ਕੇ ਹਵਾਲੇ ਕਰਾਂਗੇ ਕਾਰਵਾਈ ਕਰਾਂਗੇ ਜੇ ਗਵਰਨਮੈਂਟ ਨਾ ਕਾਰਵਾਈ ਕਰੇਗੀ ਤੇ ਫਿਰ ਦੂਜੀ ਕਾਰਵਾਈ ਅਸੀਂ ਆਪ ਪਾਵਾਂਗੇ ਉਹਨਾਂ ਨੂੰ ਵਕਤ ਜਲਦ ਤੋਂ ਜਲਦ ਸਾਕਤ ਕੀਤੀ ਜਾਂਦੀ ਹੈ ਜਨ ਜਿੱਥੋਂ ਵੀ ਮਿਲਦੇ ਆ ਸਾਨੂੰ ਜਾਂ ਡਰੈਸ ਮਿਲਦਾ ਸਾਨੂੰ ਜਰੂਰ ਦੱਸਿਆ ਜਾਵੇ ਮੇਰਾ ਨੰਬਰ 9779717918 ਹੈਗਾ ਮੇਰੇ ਨੰਬਰ ਤੇ ਮੈਨੂੰ ਮੈਸੇਜ ਜਰੂਰ ਦਿੱਤਾ ਜਾਵੇ ਜਿੱਥੇ ਵੀ ਮਿਲਦਾ ਹੈਗਾ ਬੇਦਰ ਬੀ ਦੀਆਂ ਨਾ ਅਜਿਹੇ ਦਿਨ ਦੇਖ ਨੂੰ ਨਹੀਂ ਕੀ ਕਹਿਣਾ ਚਾਹੀਦਾ ਜਿਹੜੀਆਂ ਬੇਅਦਮੀਆਂ ਹੋ ਰਹੀਆਂ ਨੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਗਵਰਨਮੈਂਟ ਜੇ ਗੌਰ ਕਰੇ ਤੇ ਬੇਅਦਮੀਆਂ ਰੋਕ ਵੀ ਸਕਦੀਆਂ ਨੇ ਗਵਰਨਮੈਂਟ ਗੌਰ ਕਰਦੀ ਨਹੀਂ ਵੀ ਹੋਰ ਪਾਸੇ ਤੁਰੇ ਫਿਰਦੀ ਹੈ ਗਵਰਨਮੈਂਟ ਨੂੰ ਵੀ ਮੈਂ ਬੇਨਤੀ ਹੈ ਮੇਰੇ ਹੱਥ ਜੋੜ ਕੇ ਇਹ ਬੇਅਦਮੀਆਂ ਨੂੰ ਇਹ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ ਮਹਾਰਾਜ ਦਾ ਗ੍ਰੰਥ ਸਾਹਿਬ ਹੈ ਇਹ ਜਿਹੜੀਆਂ ਆਪਣਾ ਜਗਤ ਜਗਤ ਦਾ ਦਾਤਾ ਹੈ ਜਗਤ ਦਾ ਦਾਤਾ ਜਿਹੜਾ ਦਾਤਾ ਹੁੰਦਾ ਨਾ ਇਹ ਬਹੁਤ ਵੱਡੀ ਵੱਡੀ ਗੱਲ ਹੁੰਦੀ ਹੈ ਕੋਈ ਛੋਟੀ ਗੱਲ ਨਹੀਂ ਰਾਜਾ ਮਹਾਰਾਜਾਂ ਦਾ ਰਾਜਾ ਹੈ ਤੇ ਆਪਾਂ ਮਹਾਰਾਜੇ ਦੀ ਰਿਵੇਦਵੀ ਕਰਵਾ ਰਹੇ ਆ ਆਪਾਂ ਨੂੰ ਜੰਮਿਆ ਵੀ ਸਾਰਾ ਕੁਝ ਉਹੀ ਦਿਖਾਉਂਦਾ ਜਨਮ ਮਰਨ ਸਾਰਾ ਕੁਝ ਉਹਦੇ ਵਿੱਚ ਲਿਖਿਆ ਹੋਇਆ ਤੇਤੀ ਸਾਰੇ ਜਿੰਨੇ ਵੀ ਹੈਗੇ ਦੇਵੀ ਦੇਵਤਿਆਂ ਦੇ ਵਿੱਚ ਨਮਸਕਾਰ ਹੈ ਹਰਕ ਦੀ ਹੈਗੇ ਮੰਨਦੇ ਹੋਣਾ ਜਿਹੜਾ ਆਪਾਂ ਪੜਦੇ ਹੈਗੇ ਆ ਤੇ ਉਹਦੇ ਵਿੱਚ ਜੇ ਆਪਾਂ ਉਸ ਦੇਵੀ ਦੇਵਤੇ ਦੀ ਉਹ ਮਹਾਰਾਜ ਦੀ ਉਸ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਸਭ ਦਾ ਰਾਜਾ ਹੈਗਾ ਜੇ ਆਪਾਂ ਉਹਦੀ ਬੇਅਦਵੀ ਕਰਾਂਗੇ ਯਾਰ ਇੱਦਾਂ ਦੇ ਬੰਦਿਆਂ ਦੇ ਲੱਖ ਲਾਨ ਤਾਂ ਹੈਗੀਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਕਿ ਅਸੀਂ ਸਿਰ ਚੋਂਨੇ ਹਾਂ ਹਾਂਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀ ਮੰਨ ਗਏ ਹਾਂਜੀ ਉਸ ਗੁਰੂ ਗ੍ਰੰਥ ਸਾਹਿਬ ਨੂੰ ਜਿੰਦਾ ਲਗਾ ਕੇ ਉਸ ਜਿਹੜਾ ਅੰਗਾਂ ਨੂੰ ਵੀ ਬਿਨਾਂ ਚੇਅਰ ਦਿੱਤੀ ਜਾ ਰਹੀ ਹੈ ਕੀ ਕਾਰਵਾਈ ਮੰਨੀ ਚਾਹੀਦੀ ਉਹ ਤੇ ਕਾਰਵਾਈ ਇਹ ਬਾਨਣੀ ਚਾਹੀਦੀ ਆ ਉਹ ਜਿਹੜੀ ਕਾਰਵਾਈ ਉਹਦੇ ਗੁੱਟ ਵਾੜ ਦੇਣੇ ਚਾਹੀਦੇ ਹੈਗੇ ਉਹਦੇ ਨਾਲ ਦੋਨੇ ਹੱਥ ਵਾੜ ਤੇ ਦੱਸਣਾ ਚਾਹੀਦਾ ਵੀ ਆ ਵੱਡਾ ਇੱਕ ਕੀਤਾ ਹੋਇਆ ਅੱਗੇ ਬੇਅਦਵੀ ਕੀਤੀ ਸੀਗੀ ਨਾ ਚੰਡੀ ਦਿੱਲੀ ਦੇ ਵਿੱਚ ਉਦੋਂ ਵੀ ਬੰਦਾ ਵੱਡਾ ਸੀਗਾ ਤੇ ਇਹਦੇ ਵੀ ਗੁੱਟ ਵੱਢਨੇ ਚਾਹੀਦੇ ਹੈਗੇ ਆ ਤੇ ਇਹ ਵਜੀਰ ਨਹੀਂ ਹੈਗਾ ਇਹ ਤਾਂ ਖਾਚ ਹੈ ਇਹ ਤਾਂ ਇੱਕ ਮਸੰਦ ਪੈਦਾ ਹੋ ਗਿਆ ਜਿਹੜੇ ਗੁਰੂ ਮਹਾਰਾਜ ਨੇ ਸਾਢੇ 3 ਮਸੰਦ ਉਹ ਮਸੰਦ ਪੈਦਾ ਹੋਇਆ ਮਸੰਦ ਪੈਦਾ ਹੋ ਕੇ ਗੋ ਗੁਰੂ ਮਹਾਰਾਜ ਨੇ ਇਹ ਵੀ ਕਿਹਾ ਸੀਗਾ ਕਹਿੰਦਾ ਜਦੋਂ ਮਸੰਦ ਕਲਯੋਗ ਦੇ ਵਿੱਚ ਮਸੰਦ ਪੈਦਾ ਹੋਣਗੇ ਨਾ ਇਹ ਕਲੰਕ ਲਾਉਣਗੇ ਇਹ ਸਾਡੇ ਗ੍ਰੰਥ ਸਾਹਿਬ ਨੂੰ ਗੁਰੂ ਮਹਾਰਾਜ ਨੂੰ ਕਲੰਕ ਲਾ ਰਹੇ ਹੈਗੇ ਆ